ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਪੰਜਾਬ ਦੇ ਵਿੱਚ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ ਤੇ ਇਸ ਦੇ ਤਹਿਤ ਸਮਰਾਲਾ ਦੇ ਨੇੜਲੇ ਪਿੰਡ ਸਲੌਦੀ ਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਗਵਾਇਆ ਗਿਆ, ਜਿਸ ਦੀ ਅਗਵਾਈ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਕੀਤੀ ਗਈ। ਉਹਨਾਂ ਇਸ ਮੌਕੇ ਕਿਹਾ ਕਿ ਕੰਮ ਕਰਨ ਦੇ ਲਈ ਸਰਕਾਰ ਤੁਹਾਡੇ ਦੁਆਰ ਪਹੁੰਚੀ ਹੈ ਤੇ ਇਹ ਗਰੰਟੀ ਪੂਰੀ ਕੀਤੀ ਗਈ ਹੈ ਤੇ ਬਾਕੀ ਰਹਿੰਦੀਆਂ ਗਰੰਟੀਆਂ ਵੀ ਇੱਕ ਇੱਕ ਕਰਕੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਪਿੰਡ ਪਿੰਡ ਜਾ ਕੇ ਜਿਹੜੇ ਕੈਂਪ ਲਵਾਏ ਸੀਗੇ, ਅੱਜ ਹੁਣ ਫਿਰ ਦੁਬਾਰਾ ਜੀ ਅਸੀਂ ਫਿਰ ਵੱਡੇ ਪਿੰਡ ਜਿਵੇਂ ਅੱਜ ਸਲੌਦੀ ਸਿੰਘਾਂ ਦੇ ਇੱਥੇ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਲਗਭਗ 8 ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਆਏ ਨੇ, ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਨੇ ਜਾਂ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਨੇ, ਸਾਰੇ ਸਾਰੇ ਮਹਿਕਮੇ ਇੱਥੇ ਬੁਲਾਏ ਹੋਏ ਨੇ ਤੇ ਉਹਨਾਂ ਨਾਲ ਜਿਹੜਾ ਜੋ ਵੀ ਹੱਲ ਆ ਉਹਨਾਂ ਦਾ ਨਾਲ ਦੀ ਨਾਲ ਕਰ ਰਹੇ ਹਾਂ ਤੇ ਵਧੀਆ ਰਿਸਪੌਂਸ ਮਿਲਦਾ ਤੇ ਸਾਰੇ ਲੋਕ ਬੜੇ ਉਤਸ਼ਾਹ ਨਾਲ ਆਏ ਨੇ ਤੇ ਨਾਲ ਦੀ ਨਾਲ ਹਰ ਇੱਕ ਦੀ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ।
ਕਿੰਨੇ ਕੁ ਮਹਿਕਮੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਜਿਹੜੇ
ਲਗਭਗ ਸਾਰੇ ਮਹਿਕਮੇ ਅੱਜ ਇੱਥੇ ਮੌਜੂਦ ਨੇ ਤੇ ਜਿਹਦਾ ਵੀ ਜਿਵੇਂ ਸਮੱਸਿਆ ਜੋ ਵੀ ਆਉਂਦੀ ਹੈ, ਜਿਵੇਂ ਇੱਕ ਪਹਿਲਾਂ ਗੱਲ ਕਰਦੇ ਸੀ ਬੇਟੀ ਆਈ ਆ, 7 ਸਾਲ ਬਾਅਦ ਉਹਦਾ ਉਹ ਆਪਣਾ ਹੱਲ ਹੈਗਾ ਸੀਗਾ ਆਪਣੇ ਆਧਾਰ ਕਾਰਡ ਵਾਲਾ, ਉਹ ਹੋਇਆ। ਮਤਲਬ ਜੋ ਵੀ ਆਪਣੀ ਸਮੱਸਿਆ ਲੈ ਕੇ ਜਾਂਦਾ ਉਹਦਾ ਤੁਰੰਤ ਨਿਪਟਾਰਾ ਨਾਲ ਦੀ ਨਾਲ ਕਰ ਰਹੇ ਆ ਜੀ।
ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਅਧਿਕਾਰੀਆਂ ਨੂੰ ਵੀ ਹਦਾਇਤ ਕੀਤੀ ਕਿ ਲੋਕਾਂ ਦੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨਾ ਯਕੀਨੀ ਬਣਾਇਆ ਜਾਵੇ ਤੇ ਨਾਲ ਹੀ ਐਸਐਸਪੀ ਵੱਲੋਂ ਵੀ ਇਸ ਕੈਂਪ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਅੱਜ ਜਿਹੜਾ ਇਹ ਸਲੌਦੀ ਪਿੰਡ 'ਚ ਸਰਕਾਰ ਆਪਕੇ ਦੁਆਰ ਦਾ ਕੈਂਪ ਲਗਾਇਆ ਗਿਆ ਹੈ, ਇਹਦੇ 'ਚ ਡੀਸੀ ਮੈਡਮ ਨੇ ਵੀ ਦੱਸਿਆ ਕਿ ਇੱਥੇ 42 ਇੱਦਾਂ ਦੀ ਸੁਵਿਧਾਵਾਂ ਹੈਗੀਆਂ ਜਿਹੜੀ ਲੋਕਾਂ ਨੂੰ ਇਹਨਾਂ ਸਾਰੇ ਮਹਿਕਮਿਆਂ ਵੱਲੋਂ ਦੱਸੀਆਂ ਗਈਆਂ ਕਿ ਤੁਸੀਂ ਇਹ ਫੈਸਿਲਿਟੀਜ਼ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਜਿਨ੍ਹਾਂ ਨੂੰ ਤੁਸੀਂ ਅਵੇਲ ਕਰੋ। ਇਸ ਦੇ ਨਾਲ ਹੀ ਸਾਰੇ ਮਹਿਕਮਿਆਂ ਦੇ ਜਿਹੜੇ ਸੀਨੀਅਰ ਅਫਸਰ ਤੁਸੀਂ ਦੇਖ ਰਹੇ ਹੋ, ਐਮਐਲਏ ਸਮਰਾਲਾ ਆਏ ਹੋਏ ਹੈ, ਡੀਸੀ ਮੈਡਮ ਹੈ, ਡਿਸਟ੍ਰਿਕਟ ਪੁਲਿਸ ਹੈਡ ਆਈ ਹੋਈਆਂ। ਅਸੀਂ ਸਾਰੇ ਜੋ ਵੀ ਸਾਡੇ ਕੰਸਰਨ ਵਿੰਗਸ ਨਾਲ ਰਿਲੇਟਡ ਕਿਸੇ ਦੇ ਇਸ਼ੂ ਸੀਗੇ, ਉਹਨਾਂ ਨੂੰ ਅਸੀਂ ਮੌਕੇ ਤੇ ਐਕਨੋਲੇਜ ਕਰ ਲਿਆ ਤੇ ਅਸੀਂ ਉਹਨਾਂ ਦਾ ਛੇਤੀ ਛੇਤੀ ਨਿਪਟਾਰਾ ਕਰਾਂਗੇ। ਦੇ ਕਾਰਡਸ ਵੀ ਬਣਾਏ ਹੈ ਤੇ ਹੋਰ ਵੀ ਲੇਡੀਜ਼ ਨੂੰ ਵੀ ਕੋਈ ਕੰਸਰਨ ਮਹਿਕਮੇ ਦੇ ਸਰਟੀਫਿਕੇਟਸ ਪ੍ਰੋਵਾਈਡ ਕੀਤੇ ਗਏ। ਸੋ ਬਹੁਤ ਸਾਰੀ ਫੈਸਿਲਿਟੀਜ਼ ਹੈ ਜਿਹੜੀ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਜੋ ਇਦਾਂ ਦੇ ਕੈਂਪਸ ਦੇ ਦੁਆਰਾ ਲੋਕਾਂ ਦੀ ਅਵੇਅਰਨੈਸ ਚਾਹੁੰਦੀ ਹੈ, ਉਹਦੀ ਯੂਟਿਲਾਈਜ਼ ਕਰ ਸਕਦੇ ਆ ਸਰਵਿਸ।
ਤੇ ਇਸ ਮੌਕੇ ਕਾਫੀ ਸਾਲਾਂ ਤੋਂ ਲੋਕਾਂ ਦੇ ਕੰਮ ਅਟਕੇ ਹੋਣ ਦੇ ਕਾਰਨ ਉਹਨਾਂ ਦੇ ਕੰਮ ਇਸ ਕੈਂਪ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਹੋ ਗਏ ਨੇ ਤੇ ਉਹਨਾਂ ਦੀ ਖੁਸ਼ੀ ਦਾ ਵੀ ਕੋਈ ਟਿਕਾਣਾ ਨਹੀਂ ਸੀ।
ਮਾਨਯੋਗ ਸੀਐਮ ਸਰ ਦੇ ਜਿਹੜੇ ਦਿਸ਼ਾ ਨਿਰਦੇਸ਼ ਸੀਗੇ ਕਿ ਅਸੀਂ ਸਰਕਾਰ ਜਿਹੜੀ ਹੈਗੀ ਹੈ ਪਿੰਡਾਂ 'ਚ ਲੈ ਕੇ ਜਾਈਏ, ਜਿਨ੍ਹਾਂ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਹੈ ਉੱਥੇ ਮੌਕੇ ਤੇ ਹੀ ਹੱਲ ਹੋਵੇ, ਉਸ ਮੰਤਵ ਨਾਲ ਅਸੀਂ ਅੱਜ ਇੱਥੇ ਸਲੌਦੀ ਪਹੁੰਚੇ ਹੈਗੇ ਹਾਂ। ਅਸੀਂ ਹਰ ਹਫਤੇ ਦੋ ਇੱਦਾਂ ਦੇ ਕੈਂਪ ਲਗਾਉਂਦੇ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਉਹਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਵੀ ਆਉਂਦੇ ਹੈਗੇ ਹੈ। ਸਾਡੇ ਜਿੰਨੇ ਵੀ ਸਰਕਾਰੀ ਮਹਿਕਮੇ ਹੈ ਉਹ ਸਾਰੇ ਹੀ ਇੱਥੇ ਮੌਜੂਦ ਹੁੰਦੇ ਹੈਗੇ ਹੈ।
ਤੇ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ, ਮੌਕੇ ਤੇ ਹੀ ਲੋਕਾਂ ਦੀ ਪੈਨਸ਼ਨਸ ਲੱਗ ਗਈਆਂ। ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨੀ ਵੀ ਸਰਵਿਸਿਜ਼ ਅਸੀਂ ਪਿੰਡ ਲੈਵਲ ਤੇ ਪ੍ਰਦਾਨ ਕਰ ਸਕੀਏ, ਮੌਕੇ ਤੇ ਹੀ ਹੋ ਜਾਣ ਤੇ ਜ਼ਮੀਨੀ ਪੱਧਰ ਤੇ ਸਾਨੂੰ ਪਤਾ ਵੀ ਲੱਗਦਾ ਰਹਿੰਦਾ ਕਿ ਕੀ ਦਿੱਕਤਾਂ ਆ ਰਹੀਆਂ ਹੈਗੀਆਂ, ਅਸੀਂ ਉਹਨਾਂ ਦੀ ਕੀ ਪ੍ਰੋਬਲਮਸ ਜਿਹੜੀਆਂ ਇਹ ਹੱਲ ਕਰ ਸਕਦੇ ਹਾਂ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਕੈਂਪ ਲਗਾਉਣ ਤੋਂ ਪਹਿਲਾਂ ਅਸੀਂ ਪਿਛਲੇ ਕੈਂਪ ਦੀ ਜਿੰਨੀ ਵੀ ਸ਼ਿਕਾਇਤਾਂ ਜਾਂ ਕੋਈ ਗ੍ਰੀਵੈਂਸਸ ਸੀਗੀਆਂ ਜਾਂ ਉਹਨਾਂ ਨੂੰ ਹਲੇ ਕੋਈ ਸਰਵਿਸਿਜ਼ ਨਹੀਂ ਸੀ ਪ੍ਰਦਾਨ ਹੋਈਆਂ, ਉਹ ਵੀ ਅਸੀਂ ਪੂਰੀਆਂ ਕਰੀਏ। ਤੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਹੀ ਡਿਪਾਰਟਮੈਂਟਸ ਵੱਲੋਂ ਜੋ ਵੀ ਸਕੀਮਸ ਵੀ ਹੈਗੀਆਂ, ਸਰਕਾਰੀ ਸਕੀਮਸ, ਉਹਨਾਂ ਬਾਰੇ ਜਾਣੂ ਕਰਾਇਆ ਜਾ ਰਿਹਾ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਭ ਲਈਏ। ਅਸੀਂ ਹਰ ਟਿਊਜ਼ਡੇ ਤੇ ਹਰ ਫਰਾਈਡੇ ਇਹ ਕੈਂਪ ਵੱਖ-ਵੱਖ ਥਾਵਾਂ ਤੇ ਲਗਾਉਂਦੇ ਹੈਗੇ ਹਾਂ।
मेरा नाम तनु है, मैं सातवीं जमात की कक्षा में पढ़ती हूँ। अब मेरा 7 साल से आधार कार्ड नहीं बना था, इसलिए आज डीसी मैम हमारे पिंड में सलोदी में आए थे। आज हमारा आधार कार्ड अप्लाई हो गया।
कैसे देखते हो जो कैंप लगा है सरकार आपके द्वारा, ऐसे कैंप लगने चाहिए जिसमें काम हो जाए?
Yes, right.
Sukhram है जी। इस कुड़ी का आधार कार्ड नहीं बन रहा जी पिछले 7 सालों से। आज सलौदी पिंड में और डीसी साहब आए हुए थे, तो आज इसका अप्लाई हुआ है।
कैंप लगने चाहिए।
हाँ जी, ऐसे कैंप लगने चाहिए।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।